ਮੈਂ ਕਿਉਂ ਸੋਚਾਂ ਬਚੇ ਰਹਿਣਗੇ ਮੇਰੇ ਤਰਕਸ਼ ਵਿਚਲੇ ਤੀਰ। ਮੈਂ ਕਿਉਂ ਸੋਚਾਂ ਬਚੇ ਰਹਿਣਗੇ ਮੇਰੇ ਤਰਕਸ਼ ਵਿਚਲੇ ਤੀਰ। ਪੈਰ ਪੈਰ ਤੇ ਲੇਖਾਂ ਦੇ ਵਿੱਚ ਜੰਗ ਲਿਖਵਾ ਕੇ ਆਇਆ ਹਾਂ। ਨਾ ਬਾਬੇ ਆਖਿਆ ਓਂਕਾਰ ਤੱਕ ਆਇਓ। ਮੈਂ ਕਿੰਨੇ ਜ਼ਖਮ ਸਾਂਭੇ ਚੀਸ ਘੁੱਟੀ ਹੈ ਇਹ ਜਾਣਨ ਲਈ। ਮੈਂ ਕਿੰਨੇ ਜ਼ਖਮ ਸਾਂਭੇ ਚੀਸ ਘੁੱਟੀ ਹੈ ਇਹ ਜਾਣਨ ਲਈ। ਮੇਰੇ ਇਸ ਜਿਗਰ ਦੇ ਤਕੜੇ ਜਿਹੇ ਸੰਸਾਰ ਤੱਕ ਆਇਓ। ਕਿਵੇਂ ਸੀਨੇ ਚੋਂ ਉੱਠ ਕੇ ਨੈਣਾਂ ਦੇ ਕੋਇਆਂ ਤੇ ਜੰਮ ਜਾਂਦਾ ਹੈ। ਕਿਵੇਂ ਸੀਨੇ ਚੋਂ ਉੱਠ ਕੇ ਨੈਣਾਂ ਦੇ ਕੋਇਆਂ ਤੇ ਜੰਮ ਜਾਂਦਾ ਹੈ, ਕਿ ਇੱਕ ਅੱਥਰੂ ਦੇ ਸ਼ਿੱਦਤ ਨਾਲ ਛੋਹੇ ਠਾਰ ਤੱਕ ਆਇਓ। ਅਸੀਂ 2-3 ਦਿਨ ਦੇ ਕੱਲ੍ਹ ਦੇ ਪੰਜਾਬੀ ਨਾਇਕਾਂ ਦੀ ਗੱਲ ਕਰ ਰਹੇ ਹਾਂ। ਮੇਰਾ ਇਹ ਆਖਰੀ ਸ਼ੇਰ ਹੈ ਇਸ ਗਜ਼ਲ ਦਾ। ਜੇ ਦੱਸਣਾ ਵਾਰਸਾਂ ਨੂੰ ਬਾਦਸ਼ਾਹੀਆਂ ਕਿੰਜ ਫਲਦੀਆਂ ਨੇ, ਜੇ ਦੱਸਣਾ ਵਾਰਸਾਂ ਨੂੰ ਬਾਦਸ਼ਾਹੀਆਂ ਕਿੰਜ ਫਲਦੀਆਂ ਨੇ, ਤਾਂ ਚੱਲ ਕੇ ਵੇਈਂ ਤੋਂ ਰਣਜੀਤ ਦੇ ਦਰਬਾਰ ਤੱਕ ਆਇਓ, ਤਾਂ ਚੱਲ ਕੇ ਵੇਈਂ ਤੋਂ ਰਣਜੀਤ ਦੇ ਦਰਬਾਰ ਤੱਕ ਆਇਓ। ਸ਼ੁਕਰੀਆ ਜੀ ਬਹੁਤ ਬਹੁਤ। ਨਾਵੇਂ ਪੁੱਛ ਕੇ ਸੱਧਰਾਂ ਦੇ, ਛੱਡ ਪਰਾਂ ਹੁਣ ਕੀ ਲੈਣਾ, ਸਿਰਨਾਵੇਂ ਪੁੱਛ ਕੇ ਸੱਧਰਾਂ ਦੇ, ਤੇਰੇ ਨਾਵਾਂ ਵਾਲੇ ਖੱਤ ਵੀ ਚੁੱਲ੍ਹੇ ਡਾਹ ਕੇ ਆਇਆ ਹਾਂ।
ਦੋ ਚਾਰ ਗੱਲਾਂ ਕਹਿਣੀਆਂ ਚਾਹੁੰਦਾ ਵੀ ਜਦੋਂ ਇਹ ਲਿਖੀ ਗਈ ਸੀ, ਉਦੋਂ ਮੈਂ ਇਮੈਜਿਨ ਕੀਤਾ ਸੀ ਕਿ ਗੁਰੂ ਨਾਨਕ ਸਾਹਿਬ ਮੱਕੇ ਵੱਲ ਜਾ ਰਹੇ ਹੈ ਤੇ ਟਿੱਬਿਆਂ ਦੇ ਉੱਤੇ ਉਹਨਾਂ ਦੀ ਪੈੜ ਪੈਂਦੀ ਹੈ। ਜਿਹੜੀ ਮਿੱਟੀ ਦੇ ਉੱਤੇ ਉਹਨਾਂ ਦਾ ਪੈਰ ਟਿਕਿਆ, ਉਹ ਮਿੱਟੀ ਆਪਣੇ ਆਪ ਨੂੰ ਬਹੁਤ ਹੀ ਵੱਖਰੀ ਸਮਝਣ ਲੱਗ ਜਾਂਦੀ ਹੈ ਵੀ ਮਾਹੀ ਦਾ ਪੈਰ ਮੇਰੇ ਤੇ ਟਿਕ ਗਿਆ ਹੈ। ਇਹਦੇ 'ਚ ਘੁਮਿਆਰ ਅੱਲਾਹ ਤਾਲਾ ਨੂੰ ਕਿਹਾ, ਰੱਬ ਨੂੰ ਕਿਹਾ। ਸੋਹਣੀ ਮਹੀਂਵਾਲ ਦੇ ਵਿੱਚ ਜੋ ਤੁਹਾਡੀ ਸੋਹਣੀ ਆ, ਉਹ ਰੂਹ ਹੈ, ਮਹੀਂਵਾਲ ਮਾਹੀ ਹੈ, ਉਹਦੇ ਤੱਕ ਪਹੁੰਚਣਾ ਹੈ। ਤੇ ਬਾਕੀ ਗੁਰੂ ਅਰਜਨ ਸਾਹਿਬ ਜੀ ਹੈ, ਉਸ ਮਿੱਟੀ ਨੂੰ ਤਵੀ ਉੱਤੇ ਬੈਠ ਕੇ ਸਾਡੀ ਰੂਹ ਨੂੰ ਪੱਕਾ ਕਰਦੇ ਹੈ। ਤੇ ਸਿੱਖੀਜ਼ਮ ਦੇ ਵਿੱਚ ਹੈ ਕਿ ਜਿਹੜੀ ਆਤਮਿਕ ਜਰਨੀ ਹੈ, ਪਰਮਾਤਮਾ ਨੂੰ ਜਾ ਕੇ ਆਤਮਾ ਮਿਲਦੀ ਹੈ। ਸਾਡੇ ਸੁਰਗ ਨਰਕ ਨਹੀਂ ਹੁੰਦਾ, ਜੰਨਤ ਜਹੰਨਮ ਨਹੀਂ ਹੁੰਦੇ, ਸਾਡੇ ਹੁੰਦਾ ਮੁਕਤੀ ਹੁੰਦਾ ਵੀ ਮੁੜ ਕੇ ਨਾ ਆਉਣਾ ਪਵੇ। ਸੋ ਇਹ ਮੈਂ ਮਾੜਾ ਜਿਹਾ ਦੱਸਣਾ ਚਾਹੁੰਦਾ ਸੀਗਾ। ਤੇ ਇਹਦਾ ਨਾਂ ਧੂੜ ਹੈ, ਸੁਨੀਲ ਡੋਗਰੇ ਨੇ ਇਹ ਗਾਈ ਵੀ ਹੈ, ਇਹਦੀ ਯੂਟਿਊਬ ਤੇ ਵੀਡੀਓ ਵੀ ਬਣੀ ਹੈ।
ਯੂਟਿਊਬ ਤੇ ਹੈਗੀ ਜੀ।
ਮੈਂ ਧੂੜ ਹਾਂ ਰਾਹਾਂ ਦੀ, ਮਾਹੀ ਦੀ ਪੈੜ ਪਛਾਣਾ। ਮੈਨੂੰ ਘੜਾ ਬਣਾ ਦੇਵੇ, ਉਸ ਪਾਰ ਮਾਹੀ ਦੇ ਜਾਣਾ।
ਬਹੁਤ ਅੱਛਾ।
ਚੀਕਨੀ ਮਿੱਟੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ, ਮਿੱਧ ਮਿੱਧ ਕੇ ਪੈਰਾਂ ਥੱਲੇ ਕਰਦੇ ਮੇਰੀ ਘਾਣੀ। ਰੜਕ ਭੋਰਾ ਨਾ ਰਹਿ ਜਾਏ ਸੱਜਣਾ, ਪੀਹ ਦੇ ਦਾਣਾ ਦਾਣਾ। ਮੈਂ ਧੂੜ ਆਂ ਰਾਹਾਂ ਦੀ, ਮਾਹੀ ਦੀ ਪੈੜ ਪਛਾਣਾ।
ਵਾਹ ਵਾਹ।
ਗੁੰਨ ਗੁੰਨ ਕੇ ਪੇੜੇ ਕਰਦੇ, ਪਾ ਦੇਈਂ ਘੁੰਮਣ ਘੇਰੀ। ਜਿਹੜੀ ਕੈਨੇਡਾ 'ਚ ਮੰਡੇ ਟੂ ਫਰਾਈਡੇ 40 ਘੰਟਿਆਂ ਦੀ ਹੈ ਨਾ, ਉਹ ਮੈਂ ਘੁੰਮਣ ਘੇਰੀ ਕਹਿੰਦਾ, ਘੁਮਿਆਰ ਦੇ ਚੱਕੇ ਵਾਲੀ। ਗੁੰਨ ਗੁੰਨ ਕੇ ਪੇੜੇ ਕਰਦੇ, ਪਾ ਦੇਈਂ ਘੁੰਮਣ ਘੇਰੀ। ਚੱਕੇ ਉੱਤੇ ਇੰਜ ਸਵਾਰੀਂ, ਨਾ ਲਾਵਾਂ ਜੱਗ ਫੇਰੀ, ਮੁੜ ਕੇ ਨਾ ਆਵਾਂ। ਚੱਕੇ ਉੱਤੇ ਇੰਜ ਸਵਾਰੀਂ, ਨਾ ਲਾਵਾਂ ਜੱਗ ਫੇਰੀ। ਪਿਆਰ ਪ੍ਰੀਤਾਂ ਦੇ ਸੰਗ ਸੱਜਣਾ, ਹਰ ਤੇਰਾ ਝੂਟਾ ਮਾਣਾਂ। ਇਹ ਦੁੱਖ ਸੁੱਖ ਉਹਦੇ ਝੂਟੇ ਹੀ ਹੈ।
ਬਿਲਕੁਲ ਠੀਕ।
ਪਿਆਰ ਪ੍ਰੀਤਾਂ ਦੇ ਸੰਗ ਸੱਜਣਾ, ਹਰ ਤੇਰਾ ਝੂਟਾ ਮਾਣਾਂ। ਆਖਰੀ ਪੈਰਾ ਹੈ, ਤੱਤੀ ਤਵੀ ਵਾਲੀ ਗੱਲ ਹੈ ਸ੍ਰੀ ਗੁਰੂ ਅਰਜਨ ਸਾਹਿਬ ਦੀ। ਰਾੜ ਰਾੜ ਕੇ ਰੱਖੀਂ ਮੈਨੂੰ ਤੇਰਾ ਮਿੱਠਾ ਭਾਣਾ। ਉਹ ਜਦ ਤੱਤੀ ਤਵੀ ਤੇ ਬੈਠੇ ਸੀ ਨਾ, ਕਹਿੰਦੇ ਤੇਰਾ ਭਾਣਾ ਮਿੱਠਾ ਲਾਗੇ, ਸ਼ਬਦ ਆਪਣੇ ਗਾ ਰਹੇ ਸੀ। ਰਾੜ ਰਾੜ ਕੇ ਰੱਖੀਂ ਮੈਨੂੰ ਤੇਰਾ ਮਿੱਠਾ ਭਾਣਾ, ਪੱਕ ਪੱਕ ਕੇ ਪੱਕੀ ਹੋ ਜਾਂ, ਮਨ ਰਹੇ ਨਾ ਕਾਣਾ। ਬਣ ਸਚਿਆਰੀ ਤੇਰੀ ਹੋ ਜਾਂ, ਜੱਗ ਤਣਾ ਨਾ ਤਾਣਾ। ਮਿਹਰਬਾਨੀ।
ਬਹੁਤ ਬਹੁਤ ਸੋਹਣਾ, ਬਹੁਤ ਬਹੁਤ।